ਅ ਸਭ ਤੋਂ ਪਹਿਲਾਂ ਦਾ ਆਪ ਸਭ ਦਾ ਅਮਸਰ ਦਿਹਾਤੀ ਪੁਲਿਸ ਦੇ ਕਾਨਫਰੰਸ ਹਾਲ 'ਚ ਇੱਥੇ ਪੁੱਜਣ ਦੇ ਸਵਾਗਤ ਹੈ ਅੱਜ ਦੀ ਜਿਹੜੀ ਇਹ ਪ੍ਰੈਸ ਕਾਨਫਰੰਸ ਹੈ ਇਹ ਅਮਸਰ ਦਿਹਾਤੀ ਪੁਲਿਸ ਦੇ ਸੀਆਈਏ ਸਟਾਫ ਵੱਲੋਂ ਚਾਰ ਪਿਸਟਲਸ ਦੀ ਤੇ ਨਾਲ ਚਾਰ ਮੈਗਜ਼ੀਨ ਦੇ ਜਿਹੜੀ ਰਿਕਵਰੀ ਹੋਈ ਹੈ ਉਸ ਦੇ ਸੰਦਰਭ ਚ ਕੀਤੀ ਜਾ ਰਹੀ ਹੈ ਸਾਡਾ ਇਹ ਆਪਰੇਸ਼ਨ ਇੰਟੈਲੀਜੈਂਸ ਬੇਸਡ ਆਪਰੇਸ਼ਨ ਸੀ ਜਿਹਦੇ ਵਿੱਚ ਇਨਫੋਰਮੇਸ਼ਨ ਮਿਲੀ ਤੇ ਇਸ ਵਿਅਕਤੀ ਜਿਹੜਾ ਵਿਕਰਮਜੀਤ ਵਿਕਰਮ ਸਿੰਘ ਉਰਫ ਵਿਕਰਮ ਪੁੱਤਰ ਹਰਜਿੰਦਰ ਸਿੰਘ ਪਿੰਡ ਘੂਸੇ ਥਾਣਾ ਸਰਾਈ ਅਮੰਤ ਖਾਨ ਜ਼ਿਲ੍ਹਾ ਤਰਨਤਨ ਇੱਥੇ ਦਾ ਇਹ ਰਿਆਸ਼ੀ ਹੈ ਇਹਦੇ ਕੋਲੋਂ ਇਨਫੋਰਮੇਸ਼ਨ ਬੇਸਡ ਆਪਰੇਸ਼ਨ ਦੇ ਵਿੱਚ ਚਾਰ ਪਿਸਟਲਸ ਤੇ ਚਾਰ ਮੈਗਜ਼ੀਨ ਜਿਹੜੀਆਂ ਨੇ ਉਹਦੀ ਰਿਕਵਰੀ ਹੋਈ ਹੈ ਇਹ ਵਿਅਕਤੀ ਜਿਹੜਾ ਵਿਕਰਮ ਸਿੰਘ ਹੈ ਪਿਛਲੇ ਮਹੀਨੇ ਹੀ ਇਹ ਦੁਬਈ ਤੋਂ ਵਾਪਸ ਪਰਤਿਆ ਸੀ ਤੇ ਆਉਂਦੇ ਸਾਰ ਹੀ ਇਸਨੇ ਜੋ ਇਹ ਜਿਹੜੀ ਸਮਗਲਿੰਗ ਐਕਟੀਵਿਟੀਆਂ ਹੈ ਇਹਦੇ ਵਿੱਚ ਜਿਹੜਾ ਹੈ ਪਾਕਿਸਤਾਨੀ ਸਮਗਲਰਸ ਨੂੰ ਕੰਟੈਕਟ ਕੀਤਾ ਉਤੋਂ ਇੱਕ ਸਮਗਲਰ ਅ ਦੇ थ्रू ਇਹ ਜਿਹੜੀ 4 ਪਿਸਟਲਸ ਨੇ ਡਰੋਨ ਰਾਹੀਂ ਜਿਹੜੀ ਹੈ ਇਹ ਖੇਪ ਇੱਥੇ ਮੰਗਵਾਈ ਉਸ ਤੋਂ ਬਾਅਦ ਜਦੋਂ ਇਹ ਰਿਟਰੀਵ ਕਰਕੇ ਜਾਣ ਲੱਗਿਆ ਸੀ ਉਦੋਂ CIA ਅਮਸ਼ਰ ਦਿਹਾਤੀ ਦੀ ਟੀਮ ਨੇ ਇਹਨੂੰ ਕਾਬੂ ਕੀਤਾ ਤੇ ਇਹਦੇ ਕੋਲੋਂ 4 ਪਿਸਟਲਸ ਜਿਹੜੀਆਂ ਨੇ PS5 ਸਟਾਰਮ ਦੀਵੋਰ ਅਤੇ ਨਾਲ ਹੀ ਚਾਰ ਮੈਗਜ਼ੀਨ ਜਿਹੜੀ ਹੈ ਉਹਨਾਂ ਦੀ ਰਿਕਵਰੀ ਹੋਈ ਇਸ ਵਿਅਕਤੀ ਜਿਹਦਾ ਨਾਮ ਵਿਕਰਮ ਸਿੰਘ ਜਿਹੜਾ ਅਕਿਊਜ਼ਡ ਹੈ ਇਹਦੀ ਪੁੱਛਗਿੱਛ ਜਾਰੀ ਹੈ ਪੁੱਛਗਿੱਛ ਕੁਝ ਚੀਜ਼ਾਂ ਸਾਹਮਣੇ ਆਈਆਂ ਨੇ ਜਿਵੇਂ ਕਿ ਇਹ ਪਿਛਲੇ ਮਹੀਨੇ ਦੁਬਈ ਤੋਂ ਵਾਪਸ ਪਰਤਿਆ ਸੀ ਉਸ ਤੋਂ ਬਾਅਦ ਇਹ ਸਮਗਲਿੰਗ ਦੇ ਇਸ ਕੰਮ 'ਚ ਪੈ ਗਿਆ ਤੇ ਅੱਗੇ ਫਰਦਰ ਇਹਨੇ ਇੱਕ ਕਿੱਥੇ ਦੇਣੀਆਂ ਸੀ ਜਿਹਦੇ ਬਾਰੇ ਜਿਹੜੀ ਹੈ ਪੁੱਛਗਿੱਛ ਜਿਹੜੀ ਉਹ ਚੱਲ ਰਹੀ ਹੈ ਇਸ ਤੋਂ ਇਲਾਵਾ ਇਹ ਜਿਹੜੀਆਂ ਪਿੱਛੋਂ ਇਹ ਕਿਹੜੀ ਸਮਗਲਨ ਨਾਲ ਇਹਦੇ ਟੱਚ ਟੱਚ ਵਿੱਚ ਸੀਗੇ ਇਸ ਇਹਦਾ ਕੀ ਫੋਨ ਦੇ ਵਿੱਚ ਹੋਰ ਜਿਹੜੇ ਨੰਬਰ ਸੀ ਉਹ ਸਾਰੇ ਜਿਹੜੇ ਹਨ ਉਹ ਖੰਗਾਲੇ ਜਾ ਰਹੇ ਨੇ ਤੇ ਜਲਦੀ ਹੈ ਉਮੀਦ ਹੈ ਕਿ ਹੋਰ ਵੀ ਜਿਹੜੀ ਰਿਕਵਰੀ ਹੋਏ ਇਹਨਾਂ ਨੇ ਸਾਰੇ ਜਿਹੜੇ ਹਥਿਆਰ ਅੱਗੇ ਦੇਣੇ ਸੀ ਕਿ ਜਾਂ ਆਪਣੇ ਉਸ ਦੇ ਨਾਲ ਸਭ ਦੇ ਲਈ ਬੇਸਿਕਲੀ ਇਹ ਹਥਿਆਰ ਰੀਟਰੀਵ ਕਰਕੇ ਅੱਗੇ ਜਿਹੜੇ ਹੈਗੇ ਆ ਇਹ ਵੇਚਣ ਵਾਸਤੇ ਇਹਨਾਂ ਦੇ ਅੱਗੇ ਹੋਰ ਇਹਨਾਂ ਦਾ ਜਿਹੜਾ ਨੈਟਵਰਕ ਹੈਗਾ ਉਹਨੂੰ ਦੇਣੇ ਸੀ ਉਹ ਜਿਹੜਾ ਨੈਟਵਰਕ ਹੈ ਜਿਹਨੇ ਇਹ ਹਥਿਆਰ ਲੈਣੇ ਸੀ ਉਹਨੂੰ ਆਈਡੈਂਟੀਫਾਈ ਕੀਤਾ ਜਾ ਰਿਹਾ ਤੇ ਫਰਦਰ ਇਹ ਕਿੱਥੇ ਯੂਜ਼ ਹੋਣੇ ਸੀਗੇ ਇਹਦੀ ਵੀ ਤਫਤੀਸ਼ ਕੀਤੀ ਜਾ ਰਹੀ ਸਰ ਇਹ ਪਹਿਲੀ ਕਨਸਾਈਨਮੈਂਟ ਹੈ ਨਹੀਂ ਐਸਪਾਸ ਜਿ ਸਰ ਤੁਸੀਂ ਕਹਿ ਰਹੇ ਹੋ ਕਿ ਇਹਦਾ ਇਮੋਵਲਮੈਂਟ ਦੁਬਈ ਤੋਂ ਬਾਅਦ ਆ ਕੇ ਨੇ ਸ਼ੁਰੂ ਕੀਤਾ ਕੰਮ ਕੀ ਇਸ ਕੋ ਪਹਿਲੇ ਵੀ ਕੋਈ ਕੰਮ ਇਹੋ ਜਿਹਾ ਕਰਦਾ ਸੀਗਾ ਕਿਸੇ ਕੇਸ ਚ ਲੁਰੀਦਾ ਸੀਗਾ ਪੁਲਿਸ ਨੂੰ ਅ ਫਿਲਹਾਲ ਜੋ ਅਸੀਂ ਆਪਣੇ ਪੁਲਿਸ ਦੀ ਰਿਕਾਰਡ ਦੀ ਪਰਤਾਲ ਕੀਤੀ ਹੈ ਉਹਦੇ ਮੁਤਾਬਕ ਅਜੇ ਤੱਕ ਇਹਦੇ ਖਿਲਾਫ ਕੋਈ ਮੁਕੱਦਮਾ ਜਿਹੜਾ ਹੈ ਸਾਡੇ ਸਾਹਮਣੇ ਨਹੀਂ ਆਇਆ ਇਹ ਦੁਬਈ ਗਿਆ ਸੀ ਉਸ ਤੋਂ ਬਾਅਦ ਆ ਕੇ ਨੇ ਇਹ ਪਹਿਲੀ ਥੀਪ ਜਿਹੜੀ ਪ੍ਰੀਲੀਮਿਨਰੀ interrogation ਸਾਹਮਣੇ ਆਈਏ ਇਹ ਰਿਟਰੀਵ ਕੀਤੀ ਸਰ ਸਾਬ ਦੁਬਈ ਕਿੰਨਾ ਸਮਾਂ ਉੱਥੇ ਰਿਹਾ ਤੇ ਕੀ ਕੰਮ ਕਰਦਾ ਸੀ ਸਰ ਇਹ ਸਾਰੀਆਂ ਚੀਜ਼ਾਂ ਅਸੀਂ ਵੈਰੀਫਾਈ ਕਰਦੇ ਆਂ ਇਹਦਾ ਪਾਸਪੋਰਟ ਰਿਕਾਰਡ ਕਿਉਂਕਿ ਇਹਨਾਂ ਜੋ ਦੱਸਿਆ ਹੈ ਉਹਨੂੰ ਅਸੀਂ ਵੈਰੀਫਾਈ ਕਰ ਰਹੇ ਆਂ ਪਾਸਪੋਰਟ ਵੀਜ਼ਾ ਤੇ ਸਟੇ ਇਹ ਸਾਰੇ ਡਾਕੂਮੈਂਟਸ ਜਿਹੜੇ ਆ ਅਸੀਂ ਔਨਕੋਡ ਲਿਆ ਤਾਂ ਪਤਾ ਲੱਗਾ ਕੀ ਕੰਮ ਕਰ ਰਿਹਾ ਸੀ ਸਰ ਕਬੜੀ ਦੇ ਵਿੱਚ ਦੁਬਈ ਦੇ ਵਿੱਚ ਇਹ ਲੇਬਰ ਦਾ ਕੰਮ ਹੈ ਦੱਸਿਆ ਇਹ ਕਰ ਸਰ ਇਹ ਪਾਕਿਸਤਾਨ ਦੇ ਤਸਕਰਾਂ ਵੀ ਦੀ ਜਾਂਚ ਕਿਸਾ ਆਇਆ ਦੇਖੋ ਜੀ ਗੱਲ ਇਹ ਹੈ ਕਿਉਂਕਿ ਦੁਬਈ ਦੇ ਵਿੱਚ ਜਿਹੜਾ ਹੈ ਜਿਹੜਾ ਮੇਲ-ਜੋਲ ਹੈ ਉਹ ਅਕ੍ਰੋਸ ਦਾ ਕੰਟਰੀ ਜਿੰਨੇ ਵੀ ਬੰਦੇ ਹੁੰਦੇ ਨੇ ਚੰਗੇ ਮਾੜੇ ਉਹਨਾਂ ਨਾਲ ਹੁੰਦਾ ਤਾਂ ਇਹ ਜਿਹੜੀ ਪ੍ਰੀਲੀਮਨਰੀ ਇੰਟਰੋਗੇਸ਼ਨ ਹੈ ਇਹਦੇ ਵਿੱਚ ਇਹ ਗੱਲ ਸਾਹਮਣੇ ਆਈ ਹੈ ਕਿ ਇਹਨੇ ਉਸ ਚੀਜ਼ ਨੂੰ ਸਾਹਮਣੇ ਰੱਖ ਕੇ ਨੰਬਰਸ ਜਿਹੜੇ ਹੈ ਇੱਥੇ ਆ ਕੇ ਪ੍ਰਕਿਊਰ ਕੀਤੇ ਤੇ ਇੱਕ ਸਮਗਲਰ ਜਿਹੜਾ ਚਾਚਾ ਨਾਮ ਦਾ ਇੱਕ ਸਮਗਲਰ ਹੈ ਉਹਦੇ ਨਾਲ ਇਹਨੇ ਕੰਟੈਕਟ ਕੀਤਾ ਤੇ ਅੱਗੇ ਜਿਹੜੀ ਇਹ ਖੇਪ ਜਿਹੜੀ ਹੈਗੀ ਉਹ ਮੰਗਵਾਈ ਗਈ ਈਜ਼ੀ ਮਨੀ ਇਨ ਦਾ ਕੰਟੈਕਟਰ ਦਾ ਪਲਾਨ ਸੀ ਜੀ ਬਿਲਕੁਲ ਜੀ ਇਹਦੇ ਵਿੱਚ ਇਹ ਹੈ ਕਿ ਵੈਪਨਸ ਦੀ ਕੰਮਿਊਨਿਸ਼ਨ ਦੀ ਜਿਹੜੀ ਤਸਕਰੀ ਹੈ ਉਹਦੇ ਵਿੱਚ ਇਹਨਾਂ ਨੂੰ ਜਿਹੜਾ ਹੈ ਕਾਫੀ ਮਾਰਜਿਨ ਹੁੰਦਾ ਹੈ ਉਹ ਸਾਰੀ ਜਿਹੜੀ ਇਕਨੋਮੀ ਆਫ ਜਿਹੜੇ ਇਹ ਸਮਗਲਿੰਗ ਹੈ ਕੀ ਆ ਉਹਦੇ ਵਿੱਚ ਪੈ ਗਿਆ ਤੇ ਫਰਦਰ ਜਿਹੜਾ ਇਹਨੂੰ ਵੇਚ ਕੇ ਨੇ ਉਹਦੇ ਤੋਂ ਪੈਸੇ ਕਮਾਣੇ ਸੀਗੇ ਸਰ ਪਾਕਿਸਤਾਨ ਤੇ ਦੁਬਈ ਦੇ ਵਿਚਲੇ ਨਾਲ ਦੇ ਸੰਪਰਕ ਸੀਗੇ ਕੀ ਉਹ ਤਸਕਰੀ ਕਰਦੇ ਸੀਗੇ ਜਾਂ ਪਹਿਲਾਂ ਤਸਕਰੀ ਕਰ ਚੁੱਕੇ ਸੀਗੇ ਦੁਬਈ ਦੇ ਵਿੱਚ ਜਿਹੜਾ ਇਹਨਾਂ ਦੇ ਸਰਕਲ ਹੈ ਫਿਲਹਾਲ ਜਿਹੜੀ ਕੁਝ ਲਿਮਿਟਡ ਇਨਟੈਰੋਗੇਸ਼ਨ ਹੋਈ ਹੈ ਉਹਦੇ ਵਿੱਚ ਇਸ ਤਰੀਕੀ ਦੀ ਕੋਈ ਗੱਲ ਨਹੀਂ ਆਈ ਕਿ ਇਹ ਉੱਥੇ ਕੋਈ ਐਡਾ ਨੈਟਵਰਕ ਚਲਾ ਰਿਹਾ ਸੀ ਵਟ ਇਹ ਹੈ ਕਿ ਹੁਣ ਜਦੋਂ ਇੱਥੇ ਆ ਗਿਆ ਤੇ ਇਹ ਜਿਹੜਾ ਹੈ ਸਮਗਲਿੰਗ ਐਕਟੀਵਿਟੀਆਂ ਦੇ ਵਿੱਚ ਇਨਵੋਲਵ ਹੋ ਗਿਆ ਸੀ ਤੇ ਫਰਦਰ ਕਿਹਨਾ ਕਿਨਾ ਵਿਅਕਤੀਆਂ ਦੇ ਸੰਪਰਕ ਵਿੱਚ ਸੀ ਕਿੱਥੇ ਖੇਪ ਦੇਣੀ ਸੀ ਉਹ ਸਾਰੀ ਜਿਹੜੀ ਨੈਟਵਰਕ ਤੇ ਮੋਡਿਊਲ ਜਿਹੜੇ ਹੈ ਅਸੀਂ ਉਹ ਆਈਡੈਂਟੀਫਾਈ ਕਰਦੇ ਹਾਂ ਯਾਨੀ ਕਲੀਅਰ ਹੋ ਜਾਂਦਾ ਕਿ ਇਹਦੇ ਕਹਿੰਦੇ ਕਿ ਕਿਹਦੇ ਨੰਬਰ ਦੇ ਉੱਤੇ ਕਿੰਨੇ ਸੰਪਰਕ ਰਾਇਆ ਉਹ ਚੀਜ਼ ਉਹ ਸਾਰਾ ਕੁਝ ਹੈ ਕੁਝ ਚੀਜ਼ਾਂ ਜਿਹੜੀਆਂ ਅੰਡਰ ਇਨਵੈਸਟੀਗੇਸ਼ਨ ਹੈ ਜਿਵੇਂ ਤੁਹਾਨੂੰ ਦੱਸਿਆ ਕਿ ਇੱਕ ਚਾਚਾ ਨਾਮ ਦਾ ਵਿਅਕਤੀ ਹੈ ਜਿਹੜਾ ਸਮਗਲਰ ਪਾਕਿਸਤਾਨ ਦਾ ਦੱਸਿਆ ਗਿਆ ਉਹਦੇ ਨਾਲ ਇਹਦਾ ਸੰਪਰਕ ਸੀ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਹੈ ਵੈਰੀਫਾਈ ਕੀਤੀ ਜਾ ਰਹੀ ਹੈ ਸਰ ਇਹ ਇਕੱਲਾ ਇੱਥੇ ਜਾਂ ਤੇ ਹੋਰ ਵੀ ਸਾਥੀ ਹੀ ਹੈ ਫਿਲਹਾਲ ਜੋ ਹੈ ਇਹਦੀ ਇਕੱਲੇ ਦੀ ਗ੍ਰਿਫਤਾਰੀ ਹੋਈ ਹੈ ਜਿਹੜਾ ਇਹਦਾ ਕੋਈ ਨੈਟਵਰਕ ਹੈ ਇਹਦਾ ਕੋਈ ਵੀ ਜਿਹੜਾ ਗਰੁੱਪ ਹੈ ਉਹਨੂੰ ਆਈਡੈਂਟੀਫਾਈ ਕਰਦੇ ਸਰ ਇਹਦੀ ਪ੍ਰਾਪਰਟੀ ਵਗੈਰਾ ਉਹ ਸਾਰਾ ਕਰਾਂਗੇ ਜੀ ਉਸ ਦੀ ਜਿਹੜੀ ਹੈ ਨਿਸ਼ਾਨਦੇਹੀ ਹੋਏਗੀ ਕਿਉਂਕਿ ਇਹ ਸਰਾਏ ਮੰਤਖਾ ਦਾ ਥਾਣਾ ਹੈ ਉਹਦੇ ਜਿਹੜਾ ਇਹ ਪਿੰਡ ਹੈ ਦਾ ਪੂਸੇ ਉੱਥੇ ਅਸੀਂ ਸਾਰੀ ਇਹਦੀ ਜੋ ਇਥੇ ਰਹਿ ਆਸ਼ੀ ਹੈ ਜਿੱਥੇ ਦਾ ਉੱਥੇ ਸਾਰੀ ਇਹ ਇਹ ਜਿਹੜੀ ਅਪਦੀਟ ਕਰਾਂ ਉਹ ਸਾਰਾ ਕੁਝ ਵੈਰੀ ਚੈੱਕ ਹੋਏਗੀ ਦੀ ਫ੍ਰੀਜ਼ਿੰਗ ਕ੍ਰਾਈਸਿਸ ਉਹ ਜਿਹੜੀ ਅਸੀਂ ਅੱਗੇ ਹੋਰ ਵੀ ਆਈਡੈਂਟੀਫਾਈ ਕਰ ਲਈ ਹੈ ਤੇ ਇਹ ਪ੍ਰੋਸੈਸ ਜਿਹੜਾ ਹੈ ਅਸੀਂ ਉਹ ਅੱਗੇ ਰਿਵਿਊ ਕਰਕੇ ਅੱਗੇ ਅੱਗੇ ਚਲਾ ਦੇਣੀ ਪ੍ਰੋਪਰਟੀਜ਼ ਸਰ ਹੋਣੀ ਆ ਆਪਣਾ ਬੀਐਸਪੀ ਕੇ ਜਾਂ ਦੇਖੋ ਇਹ ਸਾਡੇ ਵੱਲੋਂ ਜਿਹੜੇ ਕੇਸ ਜਿਹੜੇ ਆਣੇ ਸ਼ੁਰੂ ਹੋ ਗਏ ਨੇ ਥਾਣੇ ਚ ਕਿਉਂਕਿ ਇੱਕ ਥੋੜਾ ਲੰਬਾ ਪ੍ਰੋਸੀਜਰ ਹੁੰਦਾ ਹੈ ਜਿਹਦੇ ਵਿੱਚ ਆਈਡੈਂਟੀਫਾਈ ਕਰਨਾ ਹੁੰਦਾ ਉਹਦੀ ਪ੍ਰੋਪਰਟੀ ਦਾ ਕੁਈਨੋ ਦੇ ਅਕਾਊਂਟਸ ਹੁੰਦੇ ਨੇ ਕਿਉਂਕਿ ਇਲ ਗਾਟਨ ਮਨੀ ਦੇ ਨਾਲ ਜਿੰਨੀ ਵੀ ਪ੍ਰਾਪਰਟੀ ਬਣਾਈ ਹੈ ਉਹ ਐਲੀਜੀਬਲ ਹੁੰਦੀ ਹੈ ਫ੍ਰੀਜ਼ਿੰਗ ਵਾਸਤੇ ਤਾਂ ਸਾਰੀ ਨੂੰ ਨਿਸ਼ਾਨਦੇਹੀ ਕਰਨਾ ਕਈ ਵਾਰ ਇਹਨਾਂ ਵੱਲੋਂ ਆਪਣੇ ਰਿਸ਼ਤੇਦਾਰਾਂ ਦੇ ਨਾਂ ਵੀ ਜਿਹੜੀ ਇਹਦੀ ਪ੍ਰਾਪਰਟੀ ਕਰ ਦਿੱਤੀ ਜਾਂਦੀ ਹੈ ਸੈਕੰਡਲੀ ਜਿਵੇਂ ਤੁਹਾਨੂੰ ਪਤਾ ਹੋਵੇਗਾ ਇੱਕ ਕੇਸ ਦੇ ਵਿੱਚ ਯੂਪੀ ਚ ਜਾ ਕੇ ਵੀ ਅਸੀਂ ਜਿਹੜੀ ਹੈ ਪ੍ਰਾਪਰਟੀ ਆਈਡੈਂਟੀਫਾਈ ਕੀਤੀ ਸੀ ਸੋ ਇੱਕ ਥੋੜਾ ਜਿਹਾ ਟਾਈਮ ਲੱਗਦਾ ਹੈ ਜਦੋਂ ਔਨ ਰਿਕਾਰਡ ਸਾਰੀ ਚੀਜ਼ਾਂ ਆ ਜਾਂਦੀਆਂ ਨੇ ਸਾਡੇ ਵੱਲੋਂ ਜਿਹੜਾ ਹੈ ਇੱਕ ਜਿਹੜਾ ਹੈ ਇਹ ਇੱਕ ਰਿਕੁਐਸਟ ਲੈਟਰ ਜਿਹੜੀ ਹੈ ਉਹ ਕੰਪੀਟੈਂਟ ਅਥਾਰਟੀ ਦਿੱਲੀ ਮਿਨਿਸਟਰੀ ਆਫ ਫਾਈਨੈਂਸ ਦੇ ਅੰਡਰ ਆਉਂਦੀ ਹੈ ਉਹਨਾਂ ਕੋਲ ਭੇਜੀ ਜਾਂਦੀ ਹੈ ਉਹ ਇਹਨਾਂ ਨੂੰ 30 ਕੋ ਦਿਨ ਦੇ ਅੰਦਰ ਜਿਹੜਾ ਹੈ ਕਾਲ ਕਰਕੇ ਇਹਨਾਂ ਦਾ ਵਰਜਨ ਲੈ ਕੇ ਉਸ ਤੋਂ ਬਾਅਦ ਆਪਣਾ ਆਰਡਰ ਪਾਸ ਕਰਦੇ ਇਹ ਥੋੜਾ ਲੰਮਾ ਟਾਈਮ ਟੇਕਿੰਗ ਪ੍ਰੋਸੀਜਰ ਹੁੰਦਾ ਹੈ ਆਇਡੈਂਟੀਫਾਈ ਅਸੀਂ ਇਹਨਾਂ ਦੀ ਪ੍ਰੋਫਿਟਸ ਕਰਦੇ ਥੈਂਕ ਯੂ